ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਕਿੰਨੀਆਂ ਤਰੀਕਾਂ ਨੂੰ ਪੈਣਗੀਆਂ, ਇਹ ਅਪਡੇਟ ਤੁਹਾਨੂੰ ਦਿਆਂਗੇ ਔਰ ਨਵੀਆਂ ਭਰਤੀਆਂ ਦਾ ਐਲਾਨ ਹੋਇਆ, ਉਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਮਹਿਕਮੇ ਦੇ ਵਿੱਚ ਕਿੰਨੀਆਂ ਭਰਤੀਆਂ ਨੇ, ਕਿਉਂਕਿ ਸਾਡੇ ਜਿਹੜੇ ਨਾਲ ਸਾਡੇ ਸਰੋਤੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਭਾਵੇਂ ਉਹ ਹੈਂਡੀਕੈਪ ਵਰਗ ਤੋਂ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਲਈ ਇਹ ਖਬਰ ਦੱਸਣੀ ਜ਼ਰੂਰੀ ਹੈ। ਔਰ ਇੱਕ ਹੋਰ ਇੰਪੋਰਟੈਂਟ ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਗੱਲ ਕਰ ਲੈਂਦੇ ਹਾਂ ਨੌਕਰੀਆਂ ਦੀ। ਸੋ ਆਉਂਦੇ ਟਾਈਮ ਦੇ ਦੌਰਾਨ, ਯਾਨੀ ਕਿ ਅਗਲੇ 2 ਮਹੀਨਿਆਂ ਦੇ ਵਿੱਚ ਨਵੰਬਰ ਤੱਕ, ਰੇਲਵੇ ਜਿਹੜਾ ਆ ਨਵੀਂ ਭਰਤੀਆਂ ਦਾ ਐਲਾਨ ਕਰ ਰਿਹਾ। 8872 ਜਿਹੜੀਆਂ ਪੋਸਟਾਂ ਨੇ ਉਹ ਭਰੀਆਂ ਜਾਣੀਆਂ ਨੇ। ਸਟੇਸ਼ਨ ਮਾਸਟਰ ਦੇ ਪਦ ਨੇ ਉਹਦੇ ਵਿੱਚ, ਅਤੇ ਉਹਦੇ ਦੇ ਵਿੱਚ ਜਿਹੜੇ ਆ ਗਰੁੱਪ ਬੀ ਦੀਆਂ ਪੋਸਟਾਂ ਵੀ ਨੇ, ਗਰੁੱਪ ਡੀ ਦੀਆਂ ਪੋਸਟਾਂ ਵੀ ਨੇ। ਸੋ ਜਿਹੜੇ ਸਾਡੇ ਨਾਲ ਸਰੋਤੇ ਸਾਡੇ ਜੁੜੇ ਨੇ, ਸਾਡੇ ਭੈਣ ਭਰਾ ਜਿਹੜੇ ਹੈਂਡੀਕੈਪ ਵਰਗ ਤੋਂ ਨੇ, ਜਿਹੜੀਆਂ ਭੈਣਾਂ ਨੇ ਸਾਡੀਆਂ, ਉਹ ਇਹ ਫਾਰਮ ਜਿਹੜੇ ਆ ਜ਼ਰੂਰ ਭਰਨ। ਸੋ ਇਹ ਰੇਲਵੇ ਦੀ ਜੋਬ ਹੈ, ਆਲ ਇੰਡੀਆ ਦੇ ਵਿੱਚ ਇਹ ਹੁੰਦੀ ਹੈ। ਉੱਤਰ ਭਾਰਤ ਦੇ ਵਿੱਚ ਵੀ, ਉੱਤਰ ਰੇਲਵੇ ਦੇ ਵਿੱਚ ਵੀ ਹੋ ਸਕਦੀ ਆ, ਪੱਛਮ ਰੇਲਵੇ ਦੇ ਵਿੱਚ। ਜਿੱਥੇ ਤੁਸੀਂ ਭਰੋਗੇ ਫਾਰਮ ਦੇ ਵਿੱਚ, ਉੱਥੇ ਤੁਹਾਡੀ ਜਿਹੜੀ ਜੁਆਇਨਿੰਗ ਜਿਹੜੀ ਆ ਉਹ 'ਚ ਹੋਏਗੀ। ਸੋ ਇਹ ਡਿਟੇਲ ਜਿਹੜਾ ਨੋਟੀਫਿਕੇਸ਼ਨ ਹੈ, ਜਲਦ ਜਿਹੜਾ ਆ ਇਹ ਸੈਂਟਰ ਗੌਰਮੈਂਟ ਜਿਹੜੀ ਆ ਜਾਰੀ ਕਰੇਗੀ। ਸੋ ਆਉਂਦੇ 2 ਮਹੀਨਿਆਂ ਦੇ ਵਿੱਚ ਇਹ ਭਰਤੀ ਲਈ ਤੁਸੀਂ ਤਿਆਰ ਰਹਿਣਾ ਅਤੇ ਭਰਤੀ ਜਿਹੜੀ ਆ ਜਲਦ ਜਾਰੀ ਹੋਣ ਜਾ ਰਹੀ ਹੈ। ਸੋ ਇਹ ਵੱਡਾ ਮੌਕਾ ਜਿਹੜੇ ਰੇਲਵੇ ਲਈ ਇੱਛੁਕ, ਰੇਲਵੇ ਦੇ ਵਿੱਚ ਜੋਬ ਜਿਹੜੀ ਆ ਕਰਨੇ ਚਾਹੁੰਦੇ ਨੇ ਜਿਹੜੇ ਭੈਣ ਭਰਾ, ਉਹਨਾਂ ਲਈ ਇਹ ਜ਼ਰੂਰੀ ਖਬਰ ਹੈ। ਇਸ ਇਲਾਵਾ ਜੀ ਗੱਲ ਆਪਾਂ ਕਰਨੀ ਹੈ ਇੱਕ ਜਿਹੜੀ ਇੰਪੋਰਟੈਂਟ ਅਪਡੇਟ ਹੈ, ਜਨ ਧਨ ਖਾਤੇ। ਸਾਡੇ ਨਾਲ ਕਾਫੀ ਸਰੋਤੇ ਸਾਡੇ ਭੈਣ ਭਰਾ ਜੁੜੇ ਹੋਏ ਨੇ, ਜਿਹੜੇ ਸਾਡੇ ਕਈ ਬਜ਼ੁਰਗ ਵੀ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਦੇ ਬੈਂਕਾਂ ਦੇ ਵਿੱਚ ਜਨ ਧਨ ਖਾਤੇ ਨੇ ਅਤੇ ਉਹਨਾਂ ਦੇ ਵਿੱਚ ਉਹਨਾਂ ਦੀਆਂ ਪੈਨਸ਼ਨਾਂ ਆਉਂਦੀਆਂ ਨੇ। ਇੰਪੋਰਟੈਂਟ ਅਪਡੇਟ, ਬਹੁਤ ਜ਼ਰੂਰੀ ਅਪਡੇਟ ਹੈ ਇਹ ਕਿ ਤੁਸੀਂ ਆਪਣੀ ਰੀ KYC ਕਰਾਉਣੀ ਹੈ। KYC ਤੁਹਾਡੀ ਹੋਈ ਹੋਏਗੀ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਤਾਂ ਹੀ ਤੁਹਾਡਾ ਖਾਤਾ ਚੱਲ ਰਿਹਾ। ਹੁਣ ਇੱਕ ਵਾਰ ਫਿਰ ਤੋਂ ਹੁਕਮ ਆਏ ਨੇ ਕਿ ਤੁਸੀਂ ਆਪਣੇ ਖਾਤੇ ਦੀ ਰੀ KYC ਕਰਾਓ। ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਪੈਨਸ਼ਨਾਂ ਵਧਾ ਦਿੰਦੀ ਹੈ ਅਤੇ ਤੁਹਾਡੇ ਖਾਤੇ ਦੇ ਜਿਹੜੇ ਆ ਇਨਪੁਟ ਬਿਲਕੁਲ ਸਹੀ ਹੋਣੇ ਚਾਹੀਦੇ ਨੇ, ਅਤੇ ਹੁਣ ਇੱਥੇ ਜਿਹੜਾ ਆ 30 ਸਤੰਬਰ ਤੱਕ ਉਹਨਾਂ ਦੀ ਰੀ KYC ਕਰਾਈ ਜਾਵੇ, ਇਹ ਇੱਥੇ ਸਰਕਾਰ ਨੇ ਕਿਹਾ। ਅਤੇ ਜਨ ਧਨ ਖਾਤਿਆਂ ਬਾਰੇ ਅਸੀਂ ਇਹ ਗੱਲ ਕਰਨੀ ਆ। ਜੇਕਰ ਤੁਹਾਡੀ ਪੈਨਸ਼ਨਾਂ ਇਹਨਾਂ ਖਾਤਿਆਂ ਦੇ ਵਿੱਚ ਆਉਂਦੀਆਂ ਨੇ ਤਾਂ ਤੁਸੀਂ ਆਪਣੀ KYC ਦੁਬਾਰਾ ਕਰਾ ਕੇ ਆਓ ਬੈਂਕ ਦੇ ਵਿੱਚ, ਅਤੇ ਆਪਣਾ ਤੁਸੀਂ ਕੀ ਕਰਨਾ, ਨਾਮ, ਪਤਾ, ਆਧਾਰ ਨੰਬਰ ਆਦਿ ਜਿਹੜਾ ਤੁਹਾਡਾ ਸਭ ਕੁਛ ਹੈ ਉਹ ਤੁਸੀਂ ਦੇ ਕੇ ਆਉਣਾ। ਕੁੱਲ ਮਿਲਾ ਕੇ ਆਧਾਰ ਕਾਰਡ ਦੇ ਕੇ ਆਉਣਾ ਜੀ, ਆਪਣਾ ਬਾਇਓਮੈਟ੍ਰਿਕ ਜਿਹੜੀ ਤੁਹਾਡੀ ਹੁੰਦੀ ਆ ਉਹ ਤੁਸੀਂ ਕਰਾ ਕੇ ਆਉਣੀ ਆ। 56 ਕਰੋੜ ਤੋਂ ਵੱਧ ਜਨ ਧਨ ਖਾਤੇ ਨੇ ਅਤੇ ਇਸ ਲਈ ਜਿਹੜੇ 13 ਕਰੋੜ ਖਾਤੇ ਨੇ ਹਾਲੇ ਵੀ ਉਹ ਖਾਲੀ ਖਾਲੀ, ਮਤਲਬ ਕਿ ਜਾਂ ਉਹਨਾਂ ਦੀ KYC ਜਿਹੜੀ ਆ KYC ਹੋਈ ਨਹੀਂ ਹੋਈ। ਸੋ ਇਸ ਲਈ ਇਹ ਗੌਰਮੈਂਟ ਦਾ ਫੈਸਲਾ ਹੈ ਕਿ ਉਹਨਾਂ ਦੀ KYC ਜਿਹੜੀ ਆ ਫੌਰੀ ਤੌਰ 'ਤੇ ਕਰਵਾਈ ਜਾਵੇ। ਇਸ ਤੋਂ ਇਲਾਵਾ ਜੀ ਜਿਹੜੀ ਆਪਾਂ ਗੱਲ ਕਰਦੇ ਹਾਂ ਪੈਨਸ਼ਨਾਂ ਦੀ, ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਉਹ ਸਮੇਂ ਸਿਰ ਜਾਰੀ ਹੋਣਗੀਆਂ। ਕਾਰਨ ਦੋ ਨੇ। ਇੱਕ ਤਾਂ ਸਤੰਬਰ ਮਹੀਨੇ ਦੇ ਵਿੱਚ ਪੈਨਸ਼ਨਾਂ ਜਾਰੀ ਸਮੇਂ ਸਿਰ ਹੋਈਆਂ ਸੀ, ਕਿਉਂਕਿ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ, ਹੜ੍ਹਾਂ ਦੇ ਮਾਹੌਲ ਦੇ ਵਿੱਚ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ ਪੰਜਾਬ ਸਰਕਾਰ ਨੇ ਦਿੱਤੀ ਸੀ। ਸੋ ਅਕਤੂਬਰ ਮਹੀਨਾ, ਯਾਨੀ ਕਿ ਅਗਲੇ ਮਹੀਨੇ ਵੀ ਪੈਨਸ਼ਨਾਂ ਜਿਹੜੀਆਂ ਨੇ ਸਮੇਂ ਸਿਰ ਜਾਰੀ ਹੋਣ ਦੀ ਪੂਰੀ ਉਮੀਦ ਹੈ। 4-5 ਤਰੀਕਾਂ ਤੋਂ ਪੈਨਸ਼ਨਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਕੁਝ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ 2-3 ਤਰੀਕਾਂ ਨੂੰ ਵੀ ਪੈਨਸ਼ਨਾਂ ਜਾਰੀ ਹੋ ਜਾਣ। ਸੋ ਆਉਂਦੇ, ਕਿਉਂਕਿ ਅਗਲਾ ਮਹੀਨਾ ਤਿਉਹਾਰਾਂ ਦਾ ਹੀ ਮਹੀਨਾ ਅਤੇ ਅਕਤੂਬਰ ਮਹੀਨਾ, ਇਸ ਲਈ ਪੈਨਸ਼ਨਾਂ ਜਿਹੜੀਆਂ ਨੇ ਸਮੇਂ ਸਿਰ ਜਾਰੀ ਹੋਣ ਦੀ ਪੂਰੀ ਪੂਰੀ ਉਮੀਦ ਜਿਹੜੀ ਹੈ ਹੈਗੀ ਹੈ।
ਇਸ ਇਲਾਵਾ ਪੰਜਾਬ ਸਰਕਾਰ ਵੱਲੋਂ ਹਾਲੇ ਕੋਈ 2500 ਦਾ ਐਲਾਨ ਨਹੀਂ ਕੀਤਾ ਗਿਆ। ਬਜਟ, ਸੌਰੀ, ਬਜਟ ਸੈਸ਼ਨ ਨਹੀਂ, ਪੰਜਾਬ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਸੋ ਅੱਜ ਉਹ ਸੈਸ਼ਨ ਚੱਲਦਾ ਪਿਆ ਅਤੇ ਅੱਜ ਉੱਥੇ ਉਹਨਾਂ ਦਾ ਜਿਹੜਾ ਆ ਜਿਹੜੇ ਸੰਬੋਧਨ ਕਰ ਰਹੇ ਨੇ ਜਿਹੜੇ ਵਿਧਾਨ ਸਭਾ ਨੂੰ। ਸੋ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਕੋਈ ਐਲਾਨ ਪੰਜਾਬ ਸਰਕਾਰ ਕਰ ਵੀ ਦੇਵੇ, ਪੈਨਸ਼ਨਾਂ ਨੂੰ ਲੈ ਕੇ ਕੋਈ ਰਾਹਤ ਦੇਵੇ ਪੈਨਸ਼ਨਰਾਂ ਨੂੰ। ਫਿਲਹਾਲ ਜਿਹੜਾ ਆ 2500 ਦੀ ਕੋਈ ਅਪਡੇਟ ਨਹੀਂ ਆ, 1500 ਰੁਪਈਆ ਤੁਸੀਂ ਮੰਨ ਕੇ ਚੱਲੋ ਪੈਨਸ਼ਨ ਆਉਣਗੀਆਂ। ਕੋਈ ਅਪਡੇਟ ਆਉਂਦੀ ਆ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਇਹ ਸੀਗੀਆਂ ਜੀ ਸਾਰੀ ਅਪਡੇਟ। ਤੁਹਾਡੇ ਕੋਈ ਕੁਐਸਚਨ, ਸਵਾਲ ਨੇ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਉਹਦੇ ਤੁਹਾਨੂੰ ਜਵਾਬ ਦਿੱਤੇ ਜਾਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।